ਤੋ ਵੀਡੀਓ ਕਾਲ ਕਰਕੇ ਤੇ ਮੈਨੂੰ ਪਿਆ ਰਿਆ ਸੀ ਤਾਨੂੰ ਦੇਖਿਆ ਕਿਸੇ ਜਨਾਨੀ ਨਾਲ ਮਤਲਬ ਹੋਟਲ ਦੇ ਵਿੱਚ ਸ਼ਰਿਆ ਮਤਲਬ ਸਭ ਕੁਝ ਚੱਲ ਰਿਆ ਸੀ ਕਾਰਣ ਹੈ ਕਿ ਜੀਜਾ ਜਿਹੜਾ ਉਸ ਦਾ ਉਸ ਦੀ ਗਲਤ ਅੱਖ ਮੇਰੇ ਤੇ ਆ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਜਿਸ ਤੇ ਤੁਸੀਂ ਇੱਕ ਵਿਅਕਤੀ ਦੀ ਕੁੱਟਮਾਰ ਕਰਦੇ ਪਏ ਜੇ ਕੀ ਮਾਮਲਾ ਹੈ ਕਿਉਂ ਉਸ ਨਾਲ ਕੁੱਟਮਾਰ ਕੀਤੀ ਹੈ ਮਾਮਲਾ ਇਹ ਹੈ ਕਿ ਉਹ ਮੇਰਾ ਹਸਬੰਦ ਹੈ ਤੇ ਉਹ ਮੈਨੂੰ ਵੀਡੀਓ ਕਾਲ ਕਰ ਰਿਹਾ ਸੀ ਤੇ ਵੀਡੀਓ ਕਾਲ ਕਰਕੇ ਤੇ ਮੈਨੂੰ ਕਹਿ ਰਿਹਾ ਸੀ ਉਸ ਤੋਂ ਬਾਅਦ ਮੈਂ ਗਈ ਉਹਨੂੰ ਦੇਖਿਆ ਇਸ ਜਨਾਨੀ ਨਾਲ ਮਤਲਬ ਹੋਟਲ ਦੇ ਵਿੱਚ ਸ਼ਰੀਆ ਮਤਲਬ ਸਭ ਕੁਝ ਚੱਲ ਰਿਆ ਸੀ ਤੇ ਪਕੜ ਕੇ ਮੈਂ ਫਿਰ ਉਹਨੂੰ ਦੋ ਚਾਰ ਲਾਈਆਂ ਵੀ ਸਭ ਕੁਝ ਹੋਇਆ ਤੇ ਮੈਂ ਮਤਲਬ ਥਾਣਾ ਮੁਗੰਪੁਰੇ ਕੰਪਲੇਂਟ ਵੀ ਪਾਈ ਤੇ ਉਸ ਤੋਂ ਅੱਗੇ ਮਤਲਬ ਬੱਸ ੱਡੇ ਜਿਹੜੀ ਜਾਣੀ ਸੀ ਅਸੀਂ ਉੱਥੇ ਕੰਪਲੇਂਟ ਪਾਈ ਪਰ ਮੇਰੀ ਉੱਥੇ ਕੋਈ ਕਾਰਵਾਈ ਨਹੀਂ ਕੀਤੀ ਗਈ ਸੁਣਵਾਈ ਨਹੀਂ ਹੋਈ 751 ਦਾ ਮੈਨੂੰ ਕਿਹਾ ਗਿਆ ਪਰ 751 ਉਸ ਤੇ ਨਹੀਂ ਹੋਈ ਪਰ 751 ਜੋ ਉਹਨੇ ਗਲਤੀ ਕੀਤੀ ਆ ਇਸੀ ਸਜ਼ਾ ਤੇ ਇਸ ਤੋਂ ਵੀ ਭਾਰੀ ਮਿਲਣੀ ਚਾਹੀਦੀ ਆ ਪਰ ਫਿਰ ਵੀ ਉਹ 57 ਕਹਿ ਕੇ ਵੀ ਉਹ 57 ਵੀ ਇੱਕ ਛੋਟਾ ਜਿਹਾ ਕੇਸ ਵਾ ਕੇ ਵੀ ਉਸ ਤੇ ਨਹੀਂ ਕੀਤੀ ਗਈ ਤੁਸੀਂ ਕਦੋਂ ਪੁਲਿਸ ਦੇ ਹਵਾਲੇ ਕੀਤਾ ਸਰ ਮੈਂ ਉਸ ਦਿਨ ਰਾਤ ਨੂੰ ਹੀ 19 ਤਰੀਕ ਦੀ ਰਾਤ ਨੂੰ ਹੀ ਉਹਨਾਂ ਨੂੰ ਮਤਲਬ 8:30 9 ਵਜੇ ਫੜਾਇਆ ਫਿਰ ਉਸ ਤੋਂ ਬਾਅਦ ਫਿਰ ਅਸੀਂ ਪੁਲਿਸ ਚੌਂਕੀ 12 1 ਵਜੇ ਬਾਸ ਸੱਡੇ ਪੁਲਿਸ ਚੌਂਕੀ ਲੈ ਕੇ ਗਈ ਮੈਂ ਉਸੇ ਟਾਈਮ ਹੀ ਲੇਡੀਜ਼ ਨੂੰ ਛੱਡ ਦਿੱਤਾ ਗਿਆ ਬਾਕੀ ਮਤਲਬ ਸਵੇਰੇ ਉਸ ਆਦਮੀ ਨੂੰ ਛੱਡਿਆ ਗਿਆ ਮੇਰੇ ਹਸਬੰਦ ਨੂੰ ਕੀ ਕਾਰਨ ਕੀ ਹੈ ਕਿ ਉਹ ਹੁਣ ਕਿਸੇ ਹੋਰ ਔਰਤ ਦੇ ਨਾਲ ਘੁੰਮ ਰਿਹਾ ਤੁਹਾਨੂੰ ਨਹੀਂ ਅਪਣਾਰੇ ਕੀ ਕਾਰਨ ਕਾਰਨ ਇਹ ਕਿ ਜੀਜਾ ਜਿਹੜਾ ਉਸ ਦਾ ਉਸ ਦੀ ਗਲਤ ਅੱਖ ਮੇਰੇ ਤੇ ਆ ਉਹ ਲੜਾਈਆਂ ਲਵਾਉਂਦਾ ਵੀ ਵਾਸਤੇ ਇਹਨਾਂ ਦੋਵਾਂ ਦੇ ਵਿੱਚ ਲੜਾਈਆਂ ਪਈਆਂ ਰਹਿਣ ਤੇ ਇਸ ਘਰ ਚੋਂ ਬਾਹਰ ਨਿਕਲ ਜਾਵੇ ਉਸ ਦੀ ਜਗ੍ਹਾ ਤੇ ਮੈਂ ਹੀ ਆ ਸਕਾਂ ਇਹ ਹੁਣ ਗਲਤ ਨਾਵਸ਼ਨਾਵਾਰ ਹਰਕਤਾਂ ਦੇ ਕੋਲ ਕਰਾਉਂਦਾ ਪਿਆ ਜਿਸ ਤਰ੍ਹਾਂ ਜਨਾਨੀ ਦੇ ਦਿਲ ਨੂੰ ਠੇਸ ਪਹੁੰਚੇ ਕਿ ਇਹੀ ਹਰਕਤ ਰਹਿ ਗਈ ਸੀ ਜਿਹੜੀ ਬਾਕੀ ਜੜੀ ਕਿ ਮੇਰੇ ਮਨ ਨੂੰ ਠੇਸ ਪਹੁੰਚੇ ਤੇ ਮੈਂ ਉਹਨੂੰ ਛੱਡ ਦਵਾਂ ਤੇ ਉਹਨਾਂ ਦੀ ਜਗ੍ਹਾ ਤੇ ਇਹ ਆਪ ਇਸ ਦਾ ਜੀਜਾ ਜੋ ਹੈਪੀ ਬੇਰ ਕੇ ਰਹਿੰਦਾ ਵੈ ਇਸ ਦਾ ਮੇਰੇ ਹਸਬੰਦ ਦਾ ਜੀਜਾ ਉਹ ਸਭ ਕੁਝ ਕਰਵਾ ਰਿਆ ਹੁਣ ਕੀ ਮੰਗਤੀ ਕਰਦੇ ਜੀ ਮੰਗੇ ਆ ਵੀ ਜੋ ਬਲਵਿੰਦਰ ਸਿੰਘ ਬੰਟੀ ਆ ਉਸੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਮੇਰੇ ਸਾਹਮਣੇ ਤਾਂ ਪਰਚਾ ਪੈਣਾ ਚਾਹੀਦਾ ਵੈ ਵੀ ਐਸਾ ਮੈਨੂੰ ਗਲਤ ਉਹਨੇ ਮੇਰੇ ਨਾਲ ਇਹ ਕੀਤਾ ਵੈ ਮੇਰੇ ਦਿਲ ਔਰ ਦਿਮਾਗ ਨੂੰ ਠੇਸ ਪਹੁੰਚਾਈ ਆ ਔਰ ਜੀਜੇ ਦੀ ਵੀ ਜੋ ਜੀਜਾ ਕਰ ਰਿਹਾ ਵੈ ਭੈਣ ਕਰ ਰਹੀ ਆ ਇਹਨਾਂ ਤੇ ਵੀ ਕਾਰਵਾਈ ਕੀਤੀ ਜਾਵੇ ਪੁਲਿਸ ਕੀ ਕਹਿੰਦੀ ਹੈ ਪੁਲਿਸ ਪਹਿਲਾਂ ਕਹਿੰਦੀ 751 ਮਤਲਬ ਪਾਈ ਆ ਤੇ ਜਦੋਂ ਮੈਂ ਕ੍ਰਾਈਮ ਡਾਇਰੀ ਵਿੱਚ ਦੇਖਿਆ ਕੋਈ 751 ਨਹੀਂ ਪਈ ਕੁਝ ਵੀ ਨਹੀਂ ਪਿਆ ਤੇ ਜੇ ਮੈਂ ਆਪ ਮਤਲਬ ਪਤਾ ਕਰਨ ਦੀ ਕੋਸ਼ਿਸ਼ ਕੀਤੀ ਆ ਕੋਈ ਮੈਨੂੰ ਪੜਾਇਆ ਨਹੀਂ ਗਿਆ ਦੋਰੋ ਦਿਖਾਤਾ ਗਿਆ 751 ਮੈਨੂੰ ਕੁਝ ਨਹੀਂ ਪਤਾ ਲੱਗ ਰਿਹਾ ਵੀ ਹੋ ਕੀ ਰਿਹਾ ਵਾ ਕੋ ਸ਼ਰੀਆਮ ਤੁਰਿਆ ਫਿਰਦਾ ਬਚਾਰਾ ਵਿੱਚ ਜਿਸ ਨੇ ਗਲਤ ਹਰਕਤ ਕੀਤੀ ਹੈ ਕੋਈ ਅਧਿਕਾਰੀਆਂ ਨੂੰ ਮਿਲਿਆ ਜਾਵੇਗਾ ਹੁਣ ਜੋ ਦੋ ਹਾਂਜੀ ਤੇ ਵੀਡੀਓ ਕਾਲ ਕਰਕੇ ਤੇ ਮੈਨੂੰ ਕਹਿ ਰਿਹਾ ਸੀ ਉਨੂੰ ਦੇਖਿਆ ਇਸ ਜਨਾਨੀ ਨਾਲ ਮਤਲਬ ਹੋਟਲ ਦੇ ਵਿੱਚ ਸ਼ਰਿਆਮ ਮਤਲਬ ਸਭ ਕੁਝ ਚੱਲ ਰਿਹਾ ਸੀ ਕਾਰਨ ਇਹ ਕਿ ਜੀਜਾ ਜਿਹੜਾ ਉਸ ਦਾ ਉਸ ਦੀ ਗਲਤ ਅੱਖ ਮੇਰੇ ਤੇ ਆ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਜਿਸ ਵਿੱਚ ਤੁਸੀਂ ਇੱਕ ਵਿਅਕਤੀ ਦੀ ਕੁੱਟਮਾਰ ਕਰਦੇ ਪਏ ਜੇ ਕੀ ਮਾਮਲਾ ਹੈ ਕਿਉਂ ਉਸ ਨਾਲ ਕੁੱਟਮਾਰ ਮਾਮਲਾ ਇਹ ਕਿ ਉਹ ਮੇਰਾ ਹਸਬੰਡ ਹੈ ਤੇ ਉਹ ਮੈਨੂੰ ਵੀਡੀਓ ਕਾਲ ਕਰ ਰਿਹਾ ਸੀ ਤੇ ਵੀਡੀਓ ਕਾਲ ਕਰਕੇ ਤੇ ਮੈਨੂੰ ਕਹ ਰਿਹਾ ਸੀ ਉਸ ਤੋਂ ਬਾਅਦ ਮੈਂ ਗਈ ਉਹਨੂੰ ਦੇਖਿਆ ਕਿਸੇ ਜਨਾਨੀ ਨਾਲ ਮਤਲਬ ਹੋਟਲ ਦੇ ਵਿੱਚ ਸ਼ਰੀਆ ਮਤਲਬ ਸਭ ਕੁਝ ਚੱਲ ਰਿਹਾ ਸੀ ਤੇ ਪਕੜ ਕੇ ਮੈਂ ਫਿਰ ਉਹਨੂੰ ਦੋ ਚਾਰ ਲਾਈਆਂ ਵੀ ਸਭ ਕੁਝ ਹੋਇਆ ਤੇ ਮੈਂ ਮਤਲਬ ਥਾਣਾ ਮੁਹੰਗਮੂਰੇ ਕੰਪਲੇਂਟ ਵੀ ਪਾਈ ਤੇ ਉਸ ਤੋਂ ਅੱਗੇ ਮਤਲਬ 62 ਜਿਹੜੀ ਜਾਣੀ ਸੀ ਅਸੀਂ ਉੱਥੇ ਉੱਥੇ ਕੰਪਲੇਂਟ ਪਾਈ ਪਰ ਮੇਰੀ ਉੱਥੇ ਕੋਈ ਕਾਰਵਾਈ ਨਹੀਂ ਕੀਤੀ ਗਈ ਸੁਣਵਾਈ ਨਹੀਂ ਹੋਈ 751 ਦਾ ਮੈਨੂੰ ਕਿਹਾ ਗਿਆ ਪਰ 751 ਉਸਤੇ ਨਹੀਂ ਹੋਈ ਪਰ 751 ਜੋ ਉਹਨੇ ਗਲਤੀ ਕੀਤੀ ਹੈ ਇਸੇ ਸਜ਼ਾ ਤੇ ਇਸ ਤੋਂ ਵੀ ਭਾਰੀ ਮਿਲਣੀ ਚਾਹੀਦੀ ਆ ਪਰ ਫਿਰ ਵੀ ਉਹ 751 ਕਹਿ ਕੇ ਵੀ ਉਹ 751 ਵੀ ਇੱਕ ਛੋਟਾ ਜਿਹਾ ਕੇਸ ਪਾ ਕੇ ਵੀ ਉਸਤੇ ਨਹੀਂ ਕੀਤੀ ਗਈ ਤੁਸੀਂ ਕਦੋਂ ਪੁਲਿਸ ਦੇ ਹਵਾਲੇ ਕੀਤਾ ਸੀ ਮੈਂ ਉਸ ਦਿਨ ਰਾਤ ਨੂੰ ਹੀ 19 ਤਰੀਕ ਦੀ ਰਾਤ ਨੂੰ ਹੀ ਉਹਨਾਂ ਨੂੰ ਪਤਰਾ 8:30 9 ਵਜੇ ਫੜਾਇਆ ਫਿਰ ਉਸ ਤੋਂ ਬਾਅਦ ਫਿਰ ਅਸੀਂ ਪੁਲਿਸ ਚੌਂਕੀ 12 1 ਵਜੇ ਬਸ ਅੱਡੇ ਪੁਲਿਸ ਚੌਂਕੀ ਲੈ ਕੇ ਗਈ ਮੈਂ ਉਸੇ ਟਾਈਮ ਹੀ ਲੇਡੀਜ਼ ਨੂੰ ਛੱਡ ਦਿੱਤਾ ਗਿਆ ਬਾਕੀ ਮਤਲਬ ਸਵੇਰੇ ਉਸ ਆਦਵੀ ਨੂੰ ਛੱਡਿਆ ਗਿਆ ਮੇਰੇ ਹਸਬੰਦ ਨੂੰ ਕੀ ਕਾਰਨ ਕੀ ਹੈ ਕਿ ਉਹ ਹੁਣ ਕਿਸੇ ਹੋਰ ਔਰਤ ਦੇ ਨਾਲ ਘੁੰਮ ਰਿਹਾ ਤੁਹਾਨੂੰ ਨਹੀਂ ਆਪਣਾ ਰਿਹਾ ਕੀ ਕਾਰਨ ਕਾਰਨ ਇਹ ਕਿ ਜੀਜਾ ਜਿਹੜਾ ਉਸ ਦਾ ਉਸ ਦੀ ਗਲਤ ਅੱਖ ਮੇਰੇ ਤੇ ਆ ਉਹ ਲੜਾਈਆਂ ਲਵਾਉਂਦਾ ਵੀ ਵਾਸੇ ਇਹਨਾਂ ਦੋਵਾਂ ਦੇ ਵਿੱਚ ਲੜਾਈਆਂ ਪਈਆਂ ਰਹਿਣ ਤੇ ਇਸ ਘਰ ਚੋਂ ਬਾਹਰ ਨਿਕਲ ਜਾਵੇ ਉਸ ਦੀ ਜਗ੍ਹਾ ਤੇ ਮੈਂ ਹੀ ਆ ਸਕਾਂ ਇਹ ਹੁਣ ਗਲਤ ਨਾਵਸ਼ਨਾਵ ਹਰਕਤਾਂ ਦੇ ਕੋਲ ਕਰਾਉਂਦਾ ਪਿਆ ਜਿਸ ਤਰ੍ਹਾਂ ਜਨਾਨੀ ਦੇ ਦਿਲ ਨੂੰ ਠੇਸ ਪਹੁੰਚੇ ਇਹ ਇਹੀ ਹਰਕਤ ਰਹਿ ਗਈ ਸੀ ਜਿਹੜੀ ਬਾਕੀ ਜਿਹੜੀ ਕਿ ਮੇਰੇ ਮਨ ਨੂੰ ਠੇਸ ਪਹੁੰਚੇ ਤੇ ਮੈਂ ਉਹਨੂੰ ਛੱਡ ਦਵਾਂ ਤੇ ਉਹਨਾਂ ਦੀ ਜਗ੍ਹਾ ਤੇ ਇਹ ਆਪ ਇਸ ਦਾ ਜੀਜਾ ਜੋ ਹੈਪੀ ਵੇਰ ਕੇ ਰਹਿੰਦਾ ਵਾਂ ਇਸ ਦਾ ਮੇਰੇ ਹਸਬੰਦ ਦਾ ਜੀਜਾ ਉਹ ਸਭ ਕੁਝ ਕਰਵਾ ਰਿਹਾ ਹੁਣ ਕੀ ਮੰਗਤੀ ਕਰਦੇ ਜੀ ਮੰਗੇ ਆ ਵੀ ਜੋ ਬਲਵਿੰਦਰ ਸਿੰਘ ਬੰਟੀ ਆ ਉਸੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਮੇਰੇ ਸਾਹਮਣਾਂ ਤਾਂ ਪਰਚਾ ਪੈਣਾ ਚਾਹੀਦਾ ਵਾ ਵੀ ਐਸਰਾ ਮੈਨੂੰ ਗਲਤੋਂ ਨੇ ਮੇਰੇ ਨਾਲ ਇਹ ਕੀਤਾ ਵਾ ਮੇਰੇ ਦਿਲ ਔਰ ਦਿਮਾਗ ਨੂੰ ਠੇਸ ਪਹੰਚਾਈ ਆ ਔਰ ਜੀਜੇ ਦੀ ਵੀ ਜੋ ਜੀਜਾ ਕਰ ਰਿਹਾ ਵਾ ਭੈਣ ਕਰ ਰਹੀ ਆ ਇਹਨਾਂ ਤੇ ਵੀ ਕਾਰਵਾਈ ਕੀਤੀ ਜਾਵੇ ਪੁਲਿਸ ਕੀ ਕਹਿੰਦੀ ਹੈ ਪੁਲਿਸ ਪਹਿਲਾਂ ਕਹਿੰਦੀ 752 ਮਤਲਬ ਪਈ ਆ ਤੇ ਜਦੋਂ ਮੈਂ ਕ੍ਰਾਈਮ ਡਾਇਰੀ ਵਿੱਚ ਦੇਖਿਆ ਕੋਈ 752 ਨਹੀਂ ਪਈ ਕੁਝ ਵੀ ਨਹੀਂ ਪਿਆ ਤੇ ਜੇ ਮੈਂ ਆਪ ਮਤਲਬ ਪਤਾ ਕਰਨ ਦੀ ਕੋਸ਼ਿਸ਼ ਕੀਤੀ ਆ ਕੋਈ ਮੈਨੂੰ ਪੜਾਇਆ ਨਹੀਂ ਗਿਆ ਦੋਰੋ ਦਿਖਾ ਦਿੱਤਾ ਗਿਆ 55 ਮੈਨੂੰ ਕੁਝ ਨਹੀਂ ਪਤਾ ਲੱਗ ਰਿਹਾ ਵੀ ਹੋ ਕੀ ਰਿਹਾ ਵਾ ਉਹ ਸ਼ਰੀਆਮ ਤੁਰਿਆ ਫਿਰਦਾ ਬੁਜਾਰਾ ਵਿੱਚ ਜਿਸ ਨੇ ਗਲਤ ਕਰਤ ਕਰਤ ਕੀਤੀ ਐ ਉਸ ਨੂੰ ਅਧਿਕਾਰੀਆਂ ਨੂੰ ਮਿਲਿਆ ਜਾਵੇਗਾ ਹਾਂਜੀ